ਇਹ ਅਵੇਅਰਨੈਸ ਆਉਣਾ ਬਹੁਤ ਜ਼ਰੂਰੀ ਹੈ। ਸਵੱਛਤਾ ਹੀ ਸੇਵਾ ਹੈ, ਇਹਦੇ ਨਾਲ ਇਹਨਾਂ ਨੂੰ ਜੋੜਨਾ ਔਰ ਇਹਨਾਂ ਨੂੰ ਜਿਹੜਾ ਹੈਗਾ ਪਰਸਨਲ ਹਾਈਜੀਨ ਤੋਂ ਲੈ ਕੇ ਆਪਣੇ ਮੁਹੱਲੇ ਦੇ ਵਿੱਚ ਜਿਹੜੇ ਕੁਦਰਤ ਦੇ ਨਾਲ ਜੋੜਨਾ ਔਰ ਸਫਾਈ ਦੇ ਨਾਲ ਬੱਚਿਆਂ ਦੇ ਵਿੱਚ, ਬੱਚਿਆਂ ਨੂੰ ਸਫਾਈ ਦੀ ਅਹਿਮ, ਮਤਲਬ ਉਹਦੀ ਕੀ ਅਹਿਮਤ ਹੈਗੀ ਹੈ, ਉਹਦੀ ਕੀ ਇੰਪੋਰਟੈਂਸ ਹੈ, ਬੱਚਿਆਂ ਨੂੰ ਇਹ ਪਤਾ ਹੋਵੇ, ਉਹਦੇ ਨਾਲ ਬਹੁਤ ਫਰਕ ਪੈਂਦਾ ਜੀ। ਕਿਉਂਕਿ ਮੈਨੂੰ ਯਾਦ ਹੈ ਕਿ ਜਦੋਂ ਮੈਂ ਵੀ ਗੱਡੀ ਚਲਾਉਂਦਾ ਸੀਗਾ ਨਾ ਜੀ, ਜਦੋਂ ਕਈ ਵਾਰੀ ਹੁੰਦਾ ਸੀਗਾ ਕਿ ਕਿਤੇ ਲੇਟ ਹੋ ਗਏ ਤਾਂ ਜੇ ਕੋਈ ਐਂਬਰ ਲਾਈਟ ਤਾਂ ਵੀ ਕੱਢ ਦਿਓ ਫਟਾਫਟ। ਬੱਚਿਆਂ ਨੂੰ ਘਰੇ ਸਿਖਾਉਂਦੇ ਹੁੰਦੇ ਸੀ, ਬੱਚੇ ਟੋਕਦੇ ਸੀ ਮਤਲਬ। ਬਾਕੀ ਦੇ ਨਹੀਂ ਟੋਕਦੇ, ਵੱਡੇ ਬੰਦੇ ਨਾਲ ਮਿੱਤਰ ਦੋਸਤ ਵੀ ਟੋਕਦੇ, ਬੱਚੇ ਟੋਕਦੇ ਸੀ ਕਿ ਡੈਡੀ ਜੋ ਸਾਨੂੰ ਦੱਸਿਆ ਸੀਗਾ ਉਹ ਖੁਦ ਵੀ ਕਰੋ, ਮਤਲਬ ਗੱਡੀ ਰੋਕੋ ਇੱਥੇ, ਦੂਰੋਂ ਰੌਲਾ ਪਾਉਣ ਲੱਗ ਜਾਂਦੇ ਸੀ ਕਿ ਲਾਈਟ ਆ ਗਈ ਡੈਡੀ, ਰੈੱਡ ਲਾਈਟ ਕ੍ਰਾਸ ਨਹੀਂ ਕਰਨੀ। ਸੋ ਇਹ ਜਿਹੜਾ ਤੁਸੀਂ ਬੱਚਿਆਂ ਤੋਂ ਜਿਹੜੇ ਹੁੰਦੇ ਆ ਨਾ, ਬਹੁਤ ਕੁਝ ਸਿੱਖਦੇ ਹੋ। ਜੇ ਬੱਚਿਆਂ ਨੂੰ ਐਜੂਕੇਟ ਕਰਤਾ ਜਾਵੇ, ਜਿਵੇਂ ਪਲਾਸਟਿਕ ਦਾ ਯੂਜ਼ ਹੈ, ਇਹਨੂੰ ਆਪਾਂ ਘੱਟ ਕਰਨਾ। ਤੇ ਜਿਹੜੀ ਇਹ ਉਮਰ ਹੁੰਦੀ ਹੈ, ਸਿੱਖਣ ਦੀ ਉਮਰ ਹੁੰਦੀ ਹੈ, ਬਾਅਦ ਵਿੱਚ ਆਦਤਾਂ ਨਾ ਪਈਆਂ ਹੁੰਦੀਆਂ ਬੱਚਿਆਂ ਦੀਆਂ, ਉਹ ਚੇਂਜ ਨਹੀਂ ਹੁੰਦੀਆਂ। ਜਿਹੜੀਆਂ ਬੱਚਿਆਂ ਨੂੰ ਚੰਗੀਆਂ ਆਦਤਾਂ, ਜੇ ਉਹਨਾਂ ਨੇ ਮਤਲਬ ਆਦਤ ਪਾਤੀ ਸਕੂਲ ਦੇ ਵਿੱਚ ਕਿ ਤੁਸੀਂ ਦੰਦਾਂ ਨੂੰ ਸਾਫ਼ ਕਰਨਾ, ਸਵੇਰੇ ਇਸ਼ਨਾਨ ਕਰਨਾ, ਖਾਣਾ ਖਾਣ ਤੋਂ ਪਹਿਲਾਂ ਹੱਥ ਧੋਣੇ ਆ, ਤਾਂ ਉਹ ਪੱਕੀਆਂ ਹੋ ਜਾਂਦੀਆਂ ਆਦਤਾਂ ਉਹ ਸਕੂਲ ਦੇ ਵਿੱਚ। ਇਸੇ ਤਰ੍ਹਾਂ ਪਲਾਸਟਿਕ ਨਹੀਂ ਯੂਜ਼ ਕਰਨਾ, ਘਰ ਦੇ ਆਸੇ ਪਾਸੇ ਗੰਦਗੀ ਢੇਰ ਮੁਹੱਲੇ ਦੇ ਵਿੱਚ, ਪਿੰਡ ਦੇ ਵਿੱਚ ਨਹੀਂ ਹੋਣਾ ਚਾਹੀਦਾ, ਕੂੜਾ ਨਹੀਂ ਹੋਣਾ ਚਾਹੀਦਾ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ, ਇਹ ਬਹੁਤ ਇਹਨਾਂ ਦਾ ਅਹਿਮ ਰੋਲ ਹੈ। ਇਸ ਕਰਕੇ ਇਹ ਬਹੁਤ ਅੱਛੀ ਇੱਕ ਸ਼ੁਰੂਆਤ ਹੈ ਬੱਚਿਆਂ ਨੂੰ ਜਿਹੜਾ ਹੈਗਾ ਰੈਗੂਲਰਲੀ। ਔਰ ਅਸੀਂ ਇਹਦੇ ਵਿੱਚ ਐਡ ਕਰਨ ਜਾ ਰਹੇ ਹਾਂ ਕਿ ਜਿਹੜਾ ਬੱਚਾ ਵੀ ਪਲੱਸ 2 ਕਰਦਾ ਜਾਂ ਜਿਹੜਾ ਵੀ ਕੋਈ ਬੱਚਾ ਗ੍ਰੈਜੂਏਸ਼ਨ ਕਰਦਾ, ਉਹਨੇ ਇੱਕ ਜਿਹੜਾ ਹੈਗਾ ਨਾ, ਉਹਨੂੰ ਲਾਈਫ ਸਕਿੱਲ ਕਹਿੰਦਾ ਮੈਂ ਉਹਨਾਂ ਨੂੰ, ਮਤਲਬ ਫਸਟ ਏਡ ਦੇ ਨਾਲ ਨਾਲ ਕਿ ਜਿਵੇਂ ਕੋਈ ਕਿਤੇ ਕਿਸੇ ਦੀ ਨੋਜ਼ ਬਲੀਡ ਹੋ ਗਿਆ, ਕਿਸੇ ਦੇ ਸੱਪ ਲੜ ਗਿਆ, ਕੋਈ ਐਕਸੀਡੈਂਟ ਹੋ ਗਿਆ, ਪੇਸ਼ੈਂਟ ਨੂੰ ਕਿੱਦਾਂ ਸ਼ਿਫਟ ਕਰਨਾ, ਕਿਸੇ ਦੇ ਕੋਈ ਛੋਟੀ ਮੋਟੀ ਹੋਰ ਐਮਰਜੈਂਸੀ ਹੋ ਗਈ ਆ, ਉਹਨਾਂ ਨਾਲ ਕਿਸ ਤਰ੍ਹਾਂ ਡੀਲ ਕਰਨਾ, ਜਿੰਨੀ ਦੇਰ ਡਾਕਟਰ ਨਹੀਂ ਆ ਜਾਂਦਾ ਉਨੀ ਦੇਰ ਕਿਵੇਂ ਉਹਨੂੰ ਆਪਾਂ ਹਸਪਤਾਲ ਕਿਸ ਤਰ੍ਹਾਂ ਪਹੁੰਚਾਉਣਾ ਉਹਨੂੰ, ਉਨੀ ਦੇਰ ਆਪਾਂ ਕੀ ਕਰ ਸਕਦੇ ਹਾਂ ਡਾਕਟਰ ਦੇ ਆਉਣ ਤੱਕ, ਉਹ ਆਪਾਂ ਖੂਨ ਵਗਦਾ ਹੋਇਆ ਖੂਨ ਕਿੱਦਾਂ ਰੋਕ ਸਕਦੇ ਹਾਂ ਔਰ ਉਹਨੂੰ ਰੋਕਿਆ ਜਾ ਸਕਦਾ, ਉਹਦੇ ਵਾਸਤੇ ਡਾਕਟਰ ਆਉਣ ਦਾ ਲੋੜ ਨਹੀਂ ਹੈ। ਲੇਕਿਨ ਇਹ ਵਾਲੀ ਜਿਹੜੀ ਹੈਗੀ ਆ ਪਲੱਸ ਹੈਪੀਨੈਸ ਕਰਿਕੂਲਮ, ਬੱਚਿਆਂ ਨੂੰ ਜਿਹੜੀ ਫੋਰਗਿਵਨੈਸ ਸਿਖਾਉਣਾ, ਇਹ ਸਾਰਾ ਕੁਝ ਪਾਰਟ ਹੈ ਜਿਹੜੀ ਕਿ ਆਪਣੇ ਜਿਹੜੇ ਮਾਈਂਡ ਦੀ ਸਵੱਛਤਾ, ਆਪਣੇ ਸਰੀਰ ਦੀ ਸਵੱਛਤਾ, ਫਿਰ ਆਪਣੇ ਘਰ ਦੇ ਵਿੱਚ ਵੀ ਮੈਂ ਦੱਸ ਰਿਹਾ ਸੀਗਾ ਕਿ ਜੇ ਡੇਂਗੂ ਦੇ ਵਿੱਚ ਜੇ ਸਾਰੇ ਬੰਦੇ ਜਿਹੜੇ ਹੈਗੇ ਆ, ਮੇਰੀ ਇੰਨੀ ਗੱਲ ਸਮਝ ਲੈਣ ਵੀ ਜਿਹੜਾ ਆਪਣਾ ਤੁਹਾਡਾ ਚਾਹੇ ਫਰਿੱਜ ਹੈ, ਚਾਹੇ ਕੂਲਰ ਹੈ, ਉਹਨਾਂ ਦੀਆਂ ਟਰੇਆਂ ਦੇਖ ਲੈਣ, ਉਹਦੇ ਪਾਣੀ ਨੂੰ ਹਫ਼ਤੇ 'ਚ ਇੱਕ ਵਾਰੀ ਚੰਗੀ ਤਰ੍ਹਾਂ ਸੁਕਾ ਕੇ ਦੁਬਾਰਾ ਤਾਜ਼ਾ ਪਾਣੀ ਪਾ ਦੇਣ ਔਰ ਜਿਹੜੇ ਪੰਛੀਆਂ ਲਈ ਕਟੋਰੇ ਰੱਖਦੇ ਉਹਨੂੰ ਸੁਕਾ ਦੇਣ, ਆਸੇ-ਪਾਸੇ ਪਾਣੀ ਨਾ ਖੜ੍ਹਾ ਹੋਵੇ। ਜੇ ਖੜ੍ਹਾ ਹੋਵੇ ਤਾਂ ਉਹਦੇ 'ਤੇ ਜਿਹੜਾ ਬਰੰਟ ਆਇਲ ਆ, ਜਿਹੜਾ ਤੁਸੀਂ ਪਕੌੜੇ ਬਣਾਉਣ ਲਈ, ਦੂਜੀਆਂ ਚੀਜ਼ਾਂ ਲਈ ਤੇਲ ਵਰਤਦੇ ਹੋ, ਉਹ ਥੋੜ੍ਹਾ ਜਿਹਾ ਉਹਦਾ ਛਿੜਕਾਅ ਕਰ ਦਿਓ। ਜਾਂ ਜੇ ਫਿਰ ਵੀ ਮੱਛਰ ਹੈ ਤਾਂ ਸਾਡੇ ਸਿਹਤ ਮਹਿਕਮੇ ਨੂੰ ਦੱਸ ਦਿਓ ਤੇ ਉਹ ਆ ਕੇ ਫਿਊਮੀਗੇਸ਼ਨ ਵੀ ਕਰਦੇ ਆ ਔਰ ਐਂਟੀ ਲਾਰਵਲ ਸਪਰੇਅ ਵੀ ਕਰਦੇ ਆ। ਤੇ ਆਪਾਂ ਡੇਂਗੂ ਵਰਗੀਆਂ ਭਿਆਨਕ ਜਿਹੜੀਆਂ ਹੈਗੀਆਂ ਤੁਹਾਡੇ ਚਿਕਨਗੁਨੀਆ ਜਾਂ ਹੁਣ ਸਵਾਈਨ ਫਲੂ ਆ ਰਿਹਾ, ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ।
ਸਰ।